ਬਿਲਕੁਲ। ਇੱਕ ਮੈਨੂੰ ਹੋਰ ਚੀਜ਼ ਵੀ ਲੱਗਦੀ ਹੁੰਦੀ ਹੈ, ਆਪਾਂ ਨੂੰ ਲੱਗਦਾ ਹੈ ਕਿ ਬੱਚਾ ਇੰਨੀ ਛੋਟੀ ਉਮਰ 'ਚ, ਆਪਾਂ ਕਹਿੰਦੇ ਹਾਂ ਕਿ ਪੜ੍ਹ ਸਕਦਾ, ਆਪਾਂ ਕਹਿੰਦੇ ਕਿ ਨਹੀਂ ਢਾਈ ਸਾਲ ਦਾ ਬੱਚਾ ਸਕੂਲ ਲਾ ਦਿਓ, ਨਹੀਂ ਬੱਚੇ ਢਲ ਜਾਂਦੇ ਹੁੰਦੇ ਨੇਗੇ। ਉੱਥੇ ਜਦੋਂ ਆਪਾਂ ਆਪਣੇ ਇਤਿਹਾਸ ਦੀ ਦੱਸਣ ਦੀ ਗੱਲ ਕਰਦੇ ਹਾਂ, ਆਪਾਂ ਉਹਨਾਂ ਨੂੰ ਕਿਸੇ ਇਤਿਹਾਸਿਕ ਗੁਰਦੁਆਰੇ ਲਿਜਾ ਕੇ ਦੱਸਦੇ ਨਹੀਂ ਕਿ ਕਿ ਇਸ ਗੁਰਦੁਆਰੇ ਦਾ ਇਤਿਹਾਸ ਕੀ, ਉਹ ਸਾਨੂੰ ਲੱਗਦਾ ਕਿ ਇਹਦੇ ਸਮਝ ਨਹੀਂ ਆਉਣੀ, ਪਰ ਸਾਨੂੰ ਇਹ ਲੱਗਦਾ ਕਿ ਇਹ
ਹੂੰ
ਕਿ ਢਾਈ ਸਾਲ।
ਸਕੂਲ ਜਾ ਕੇ ਤਿੰਨ ਲੈਂਗੁਏਜਸ ਪੜ੍ਹ ਸਕਦਾ, ਉਹ ਇਹਨੂੰ ਸਮਝ ਆ ਸਕਦੀਆਂ ਨੇ, ਉਹਦੇ ਅਨੁਸਾਰ ਇਹ ਢਲ ਸਕਦਾ। ਪਰ ਅਸੀਂ ਇਹ ਨਹੀਂ ਦੱਸਦੇ ਕਿ ਸਾਡਾ ਇਤਿਹਾਸ ਕੀ ਆ, ਸਾਡੇ ਕਿੰਨੇ ਗੁਰੂ ਸੀ, ਸਾਡੇ ਕਿੰਨੇ ਸਾਹਿਬਜ਼ਾਦੇ, ਕਿੰਨੇ ਸਾਡੇ ਪਿਆਰੇ ਨੇ, ਹਨਾ। ਤਾਂ ਉਹ ਸਾਨੂੰ ਲੱਗਦਾ ਕਿ ਇਹ ਇਹਨਾਂ ਦੇ ਹਲੇ ਸਮਝ ਆਉਣ ਵਾਲੀਆਂ ਚੀਜ਼ਾਂ ਨੇ।
ਕਿਉਂਕਿ ਕਿਉਂਕਿ ਸਾਡਾ ਜਿਹੜਾ ਆਪਣਾ ਮਾਈਂਡਸੈਟ ਇਸ ਪੀੜ੍ਹੀ ਦਾ ਖਾਸ ਕਰਕੇ ਬਣ ਗਿਆ, ਉਹ ਬਣ ਗਿਆ ਸਿਰਫ ਇੱਕ ਕਰੀਅਰ ਓਰੀਐਂਟਡ ਕਿ ਕੱਲ੍ਹ ਨੂੰ ਇਹ ਵੱਡੇ ਹੋ ਕੇ ਪੈਸੇ ਜ਼ਿਆਦਾ, ਮਾਇਆ ਜ਼ਿਆਦਾ ਕਿਵੇਂ ਕਮਾ ਸਕਦੇ ਆ, ਇਹਨਾਂ ਨੂੰ ਕੋਈ ਉੱਦਾਂ ਦੇ ਕਿੱਤੇ ਦੇ ਨਾਲ ਛੋਟੇ ਹੁੰਦੇ ਤੋਂ ਇੱਕ ਟ੍ਰੇਨਿੰਗ 'ਚ ਪਾ ਦਈਏ ਤਾਂ ਕਿ ਕਿਤੇ ਉਹਦੇ ਵਿੱਚ ਪਿੱਛੇ ਨਾ ਰਹਿ ਜਾਣ।
ਹੂੰ ਬਿਲਕੁਲ। ਹੂੰ ਹੂੰ ਹੂੰ
ਪਰ ਜ਼ਿੰਦਗੀ ਦੇ ਵਿੱਚ ਜਿਹੜੀਆਂ ਅਸਲ ਕੰਮ ਆਉਣ ਵਾਲੀਆਂ ਚੀਜ਼ਾਂ ਨੇ, ਅਸਲ ਕੰਮ ਆਉਣਾ ਤੁਹਾਡਾ ਸਬਰ, ਜ਼ਿੰਦਗੀ ਉਹਨੇ ਜੀਣੀ ਹੈ, ਅਸਲ ਕੰਮ ਆਉਣਾ ਤੁਹਾਡਾ ਸਿਦਕ, ਤੁਹਾਡਾ ਭਰੋਸਾ, ਤੁਹਾਡਾ ਆਪਸੀ ਪਿਆਰ, ਵਿਸ਼ਵਾਸ, ਨੇੜਤਾ ਇੱਕ ਦੂਜੇ ਨਾਲ, ਅਪਣੱਤ, ਆਪਣੇ ਪਰਿਵਾਰ ਨਾਲ ਵੀ, ਆਪਣੇ ਲੋਕਾਂ ਦੇ ਨਾਲ ਵੀ, ਆਪਣੀ ਧਰਤ ਦੇ ਨਾਲ ਵੀ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਜ਼ਿੰਦਗੀ ਤਾਂ ਤੁਸੀਂ ਇਹਨਾਂ ਦੇ ਸਹਾਰੇ ਜੀਣੀ ਹੈ।
ਹੂੰ
ਇਹੀ ਉਹ ਚੀਜ਼ਾਂ ਨੇ, ਇਹੀ ਉਹ ਥੰਮ ਨੇ ਜਿਹੜੇ ਤੁਹਾਨੂੰ ਕਿਸੇ ਵੀ ਔਕੜ ਵਾਲੀ ਸਿਚੁਏਸ਼ਨ ਦੇ ਵਿੱਚ ਤੁਹਾਨੂੰ ਸਮਰੱਥਾ ਪ੍ਰਦਾਨ ਕਰਦੇ ਨੇ, ਤੁਹਾਡੇ ਸਭ ਤੋਂ ਵੱਡੇ ਸਪੋਰਟ ਸਟਰਕਚਰ ਬਣਦੇ ਨੇ।
ਬਿਲਕੁਲ। ਹੂੰ
ਅਸੀਂ ਬੱਚਿਆਂ ਦੇ ਕੋਲੋਂ ਥੰਮ ਖੋਹ ਲਏ, ਅਸੀਂ ਉਹਨਾਂ ਨੂੰ ਸਿਰਫ ਖੋਖਲੇ ਕਰ ਦਿੱਤਾ ਕਿ ਤੁਹਾਨੂੰ ਆ ਜਿਹੜਾ ਗਿਆਨ ਪਰੋਸਿਆ ਜਾ ਰਿਹਾ ਇਹਦਾ ਰੱਟਾ ਲਾਓ ਤਾਂ ਕਿ ਤੁਸੀਂ ਇੱਕ ਚੰਗੀ ਮਸ਼ੀਨ ਵਾਂਗੂ ਕੱਲ੍ਹ ਨੂੰ ਜ਼ਿਆਦਾ ਪੈਸੇ ਛਾਪ ਸਕੋ।
ਹੂੰ ਹੂੰ ਹੂੰ
ਸੋ ਸਾਨੂੰ ਇਹ ਲੱਗਦਾ ਕਿ ਬਿਲਕੁਲ ਬੇਤੁਕਾ, ਜਿਹਨੇ ਚੁੰਝ ਲਾ ਕੇ ਭੇਜਿਆ ਉਹਨੇ ਰਿਜ਼ਕ ਦੇ ਹੀ ਦੇਣਾ, ਕਿਸੇ ਰਾਹ ਤੋਂ ਦੇ ਦੇਵੇ।
ਹੂੰ ਬਿਲਕੁਲ। ਹੂੰ ਹੂੰ ਹੂੰ
ਜੇ ਪੜ੍ਹਾਈ ਦੀ ਗੱਲ ਕਰੀਏ ਤਾਂ ਸਾਡੇ ਜਿਹੜੇ ਪੁਰਾਣੇ ਚੰਗੇ ਚੰਗੇ ਡਾਕਟਰ ਪੀ ਜੀ ਆਈ ਦੇ ਹੋਏ ਆ, ਉਹ ਸਰਕਾਰੀ ਸਕੂਲਾਂ ਚੋਂ ਪੜ੍ਹ ਕੇ ਨਿੱਤਰੇ ਸੀ।
ਹੂੰ ਹੂੰ ਹੂੰ
ਡਾਕਟਰ ਮਨਪ੍ਰੀਤ ਦਾ ਜੇ ਮੈਂ ਕਹਾਂ ਤੇ ਇਹਨਾਂ ਨੇ ਆਲ ਇੰਡੀਆ ਦਾ ਆਪਣਾ ਐਮ ਬੀ ਬੀ ਐਸ ਪੰਜਾਬ ਦਾ ਵੀ ਕਲੀਅਰ ਕੀਤਾ ਤੇ ਸੋਲ੍ਹਵੇਂ ਰੈਂਕ 'ਤੇ ਕਲੀਅਰ ਕੀਤਾ ਸੀ। ਪੰਜਾਬ ਦੇ ਸਭ ਤੋਂ ਵਧੀਆ ਕਾਲਜ ਗਵਰਨਮੈਂਟ ਮੈਡੀਕਲ ਕਾਲਜ ਪਟਿਆਲੇ ਤੋਂ ਪਾਸ ਆਊਟ ਨੇ, ਐਮ ਬੀ ਬੀ ਐਸ ਉੱਥੋਂ ਕੀਤੀ ਹੈ।
ਅੱਛਾ। ਹੂੰ
ਅਤੇ ਜੇ ਇਹਨਾਂ ਨੇ ਅੱਗੇ ਐਮ ਡੀ ਦਾ ਐਂਟਰੈਂਸ ਕਲੀਅਰ ਕੀਤਾ ਤੇ ਉਹ ਆਲ ਇੰਡੀਆ ਰੈਂਕ ਦੇ ਵਿੱਚੋਂ ਸੀਟ ਲੈ ਕੇ ਆਏ ਹੈ ਅਤੇ ਕਿਸੇ ਉਹਦੇ ਚੋਂ ਨਹੀਂ ਲੈ ਕੇ ਆਏ ਰਿਜ਼ਰਵੇਸ਼ਨ ਦੇ ਥਰੂ।
ਹੂੰ
ਅਤੇ ਜੇ ਮਨਪ੍ਰੀਤ ਦਾ ਤੁਸੀਂ ਉਹ ਦੇਖੋਗੇ ਕਿ ਪੜ੍ਹੇ ਕਿਹਦੇ, ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੇ ਸਕੂਲ ਚੋਂ ਪੜ੍ਹ ਕੇ ਆਏ ਆ।
ਹੂੰ
ਤਾਂ ਜੇ ਕਹੀਏ ਕਿ ਤੁਸੀਂ ਕੋਈ ਚੰਗਾ ਡਾਕਟਰ ਬਣਨਾ ਜਾਂ ਇੰਜੀਨੀਅਰ ਬਣਨਾ ਜਾਂ ਕੋਈ ਚੰਗੇ ਕੰਪੀਟੀਟਿਵ ਐਗਜ਼ਾਮਸ ਕਲੀਅਰ ਕਰਕੇ ਨਿਕਲਣਾ ਆ, ਤੇ ਉਹਦੇ ਲਈ ਇਹ ਬਹੁਤ ਜ਼ਰੂਰੀ ਹੈ ਕਿ ਨਿੱਕੇ ਹੁੰਦੇ ਤੋਂ ਤੁਸੀਂ ਰੱਟੇ ਲਾਓ ਅਤੇ ਤੁਸੀਂ ਚੀਜ਼ਾਂ ਨੂੰ ਮਤਲਬ ਕ੍ਰੈਮ ਕਰਨਾ ਸ਼ੁਰੂ ਕਰਦੇ ਹੋ ਤਾਂ ਹੀ ਤੁਸੀਂ ਕੁਛ ਚੰਗਾ ਕਰ ਸਕਦੇ ਹੋ।
ਹੂੰ ਹੂੰ ਹੂੰ
This is not the rule. ਇਹ ਸਾਡੇ 'ਤੇ ਥੋਪ ਦਿੱਤਾ ਅਤੇ ਅਸੀਂ ਉਹਨੂੰ ਪ੍ਰਵਾਨ ਕਰ ਲਿਆ ਅਤੇ ਹੁਣ ਅਸੀਂ ਆਪਣੀ ਅਗਲੀ ਪੀੜ੍ਹੀ ਨੂੰ ਉਸ ਬੋਝ ਦੇ ਨਾਲ ਦੱਬ ਰਹੇ ਹਾਂ।
ਬਿਲਕੁਲ। ਹੂੰ ਬਿਲਕੁਲ।
ਉਹਨਾਂ ਨੂੰ ਅਸਲ ਜ਼ਿੰਦਗੀ ਜੀਣ ਵਾਲੀਆਂ ਜਿਹੜੀਆਂ ਉਹ ਮੂਲਵਾਨ ਚੀਜ਼ਾਂ ਨੇ, ਉਹਨਾਂ ਤੋਂ ਅਸੀਂ ਦੂਰ ਕਰ ਦਿੱਤਾ ਤੇ ਉਹਨਾਂ ਨੂੰ ਇੱਕ ਆਰਟੀਫਿਸ਼ਲ ਉਹਦੇ ਸਾਂਚੇ ਦੇ ਵਿੱਚ ਢਾਲ ਰਹੇ ਹਾਂ।
ਹੂੰ ਹੂੰ
ਤੇ ਜਿਹਦਾ ਸਭ ਤੋਂ ਵੱਡਾ ਨੁਕਸਾਨ ਇਹ ਹੈ ਕਿ ਬੱਚੇ ਮਾਪਿਆਂ ਦੇ ਹੀ ਨਹੀਂ ਰਹਿਣੇ, ਬਾਕੀ ਤਾਂ ਬਹੁਤ ਜ਼ਿੰਮੇਵਾਰੀਆਂ ਦੂਰ ਦੀ ਚੀਜ਼ ਹੋ ਗਈਆਂ।
ਹੂੰ
ਤੁਹਾਡਾ ਉਹ ਕਨੈਕਟ ਆਪਣੇ ਮਾਪਿਆਂ ਨਾਲ ਹੀ ਨਹੀਂ ਬਣ ਸਕਣਾ, ਕਿਉਂਕਿ ਮਾਪਿਆਂ ਨੇ ਉਸ ਕਠਾਲੀ ਵਿੱਚ ਢਲਣ ਲੱਗਿਆਂ ਬੱਚਿਆਂ ਨਾਲ ਉਹ ਕਨੈਕਟ ਬਣਾਉਣ ਦੇ ਟਾਈਮ ਦੇ ਉੱਤੇ ਉਹਦੇ ਤੋਂ ਦੂਰ ਹੋ ਗਏ।
ਬਿਲਕੁਲ। ਰੀਸੈਂਟ ਨਾ ਇੱਕ ਸ- ਮੇਰੀ ਇੰਟਰਵਿਊ ਸੀਗੀ, ਉਹ 'ਚ ਮਲਕੀਤ ਰੌਣੀ ਸਰ, ਉਹਨਾਂ ਨੇ ਬੜੀ ਸੋਹਣੀ ਗੱਲ ਕਹੀ। ਉਹ ਕਹਿੰਦੇ ਅਸੀਂ ਬੱਚਿਆਂ ਤੋਂ ਉਹ ਚੀਜ਼ ਮੰਗੀ ਜਾਂਦੇ ਹਾਂ ਜਿਹੜੀ ਅਸੀਂ ਉਹਨਾਂ ਨੂੰ ਦਿੱਤੀ ਹੋਈ ਨਹੀਂ ਕਦੇ, ਸਮਾਂ।
ਹੂੰ ਐਗਜ਼ੈਕਟਲੀ, ਸਮਾਂ।
ਅੱਜ ਕਹਿੰਦੇ ਤੁਸੀਂ ਨਹੀਂ ਦਓਗੇ ਤਾਂ ਉਹਨਾਂ ਨੂੰ ਵੀ ਨਹੀਂ ਪਤਾ ਲੱਗਣਾ ਕਿ ਕਿਸੇ ਨੂੰ ਉਹਦਾ ਸਮਾਂ ਦਈਦਾ ਹੁੰਦਾ ਜਾਂ ਕਿਸੇ ਦੀ ਸੰਭਾਲ ਜਾਂ ਕਿਸੇ ਦੇ ਨਾਲ ਪਿਆਰ ਕਰੀਦਾ ਹੁੰਦਾ। ਕਹਿੰਦੇ ਕਿਉਂਕਿ ਤੁਸੀਂ ਤਾਂ ਦਿੱਤੀ ਹੋਈ ਨਹੀਂ, ਪਰ ਮੰਗਣਾ ਅਸੀਂ ਉਹੀ ਆ, ਹੈ ਨਾ?
ਬਿਲਕੁਲ।
ਸੋ ਮੈਨੂੰ ਲੱਗਦਾ ਕਿ ਅੱਜ ਦੇ ਸਮੇਂ ਦੇ ਵਿੱਚ ਅ, ਕਈ ਗੱਲਾਂ 'ਚ ਸਾਡੇ ਮਾਂ-ਬਾਪ ਚੰਗੇ ਸੀਗੇ ਕਿ ਜਿਹੜਾ ਉਹਨਾਂ ਨੂੰ ਬਾਹਲਾ ਪਤਾ ਨਹੀਂ ਸੀਗਾ ਕਿ ਕੀ ਪੜ੍ਹਾਉਣਾ, ਕੀ ਕਰਾਉਣਾ, ਹਨਾ? ਮੈਨੂੰ ਲੱਗਦਾ ਕਿ ਸਾਡੇ ਲਈ ਬਹੁਤ ਬੈਨੀਫੀਸ਼ੀਅਲ ਸੀ, ਹਨਾ?
ਬਿਲਕੁਲ।
ਅੱਜ ਕੱਲ੍ਹ ਅਸੀਂ ਜ਼ਿਆਦਾ ਅਵੇਅਰ, ਜ਼ਿਆਦਾ ਐਜੂਕੇਟਿਡ ਹੋ ਗਏ ਤਾਂ ਅਸੀਂ ਮੈਨੂੰ ਲੱਗਦਾ ਕਿ ਆਪਣੇ ਨਿਆਣਿਆਂ ਦਾ ਬਚਪਨ ਜਿੰਨਾ ਖਰਾਬ ਹੋ ਸਕਦਾ ਸੀ ਉਹ ਕਰ ਰਹੇ ਹਾਂ ਉਹਨਾਂ, ਕਿ ਉਹਨਾਂ ਨੂੰ ਇੱਕ ਬੈਸਟ ਫਿਗਰ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਕਿ ਨਹੀਂ, ਮੇਰਾ ਬੱਚਾ ਸਭ ਦੇ ਲਈ ਆਈਡਲ ਹੋਵੇ, ਮੇਰੇ ਬੱਚੇ ਨੂੰ ਸਭ ਇਹੀ ਕਹਿਣੇ ਬਹੁਤ ਗੁੱਡ ਬੱਚਾ, ਬਹੁਤ ਵਧੀਆ ਆ, ਹਨਾ? ਸਾ ਮੇਰੇ ਬੱਚੇ ਦੇ ਲਈ ਕੀ ਜ਼ਰੂਰੀ ਆ ਉਹ ਨਹੀਂ ਮੈਨੂੰ ਚੰਗਾ ਮਤਲਬ ਚੰਗੀ ਤਰ੍ਹਾਂ ਪਤਾ ਹੈਗਾ। ਮੈਨੂੰ ਇਹ ਲੱਗਦਾ ਹੈ ਕਿ ਮੇਰੇ ਨਿਆਣੇ ਨੂੰ ਦੇਖ ਕੇ ਜਾਂ ਮਿਲ ਕੇ ਕੋਈ ਉਹਨੂੰ ਇਹ ਨਾ ਕਵੇ ਵੀ ਇਹਨੂੰ ਇਹ ਚੀਜ਼ ਤਾਂ ਪਤਾ ਨਹੀਂ ਜਾਂ ਇਹਨੂੰ ਇਹ ਚੀਜ਼ ਤਾਂ ਆਉਂਦੀ ਨਹੀਂ, ਸਭ ਨੂੰ ਇਹ ਕਹਿਣ ਕਿ ਇਹ ਬੈਸਟ ਆ, ਹੈ ਨਾ?
ਹੂੰ
ਸੋ ਮੈਨੂੰ ਲੱਗਦਾ ਕਿ ਉਹਨੂੰ ਬੈਸਟ ਕਰਨ ਦੇ ਚੱਕਰ 'ਚ ਉਹਨੂੰ ਅਸੀਂ ਵਰਸਟ ਕਰ ਰਹੇ ਹਾਂ, ਉਹਨੂੰ ਅਸੀਂ ਵਰਸਟ ਕਰ ਰਹੇ ਹਾਂ ਨਾ।
ਬਿਲਕੁਲ, ਇਹ ਇੱਕ ਰੇਸ ਹੈ ਸੁਪਰੀਮੇਸੀ ਦੀ ਕਿ
ਹੂੰ
ਐਕਚੁਅਲੀ ਪੀਅਰ ਪ੍ਰੈਸ਼ਰ ਆ।
ਹਾਂ।
ਆਈ ਐਮ not saying ਕਿ ਰੇਸ ਆ। ਤੁਸੀਂ ਇੱਕ ਤਾਂ ਸੋਸ਼ਲ ਮੀਡੀਆ, ਮੈਨੂੰ ਲੱਗਦਾ ਹੈ ਕਿ it has done more damage than the good.
ਹੂੰ ਹੂੰ
ਮਤਲਬ ਕਿ ਜਿਸ ਸੁਖਿੰਦਰ ਨੇ ਕਿਹਾ ਨਾ ਕਿ ਸਾਨੂੰ ਸਾਨੂੰ ਇੱਕ ਪਲਾਂਟ ਕਰ ਦਿੱਤਾ ਗਿਆ ਹੈ ਇੱਕ, ਜਿੱਦਾਂ ਹੁਣ ਬਿਊਟੀ ਸਟੈਂਡਰਡਸ ਆ, ਕਿਹਨੇ ਬਣਾਈਆਂ ਕਿ ਰੰਗ ਗੋਰਾ ਹੀ ਸੋਹਣਾ ਹੈ, ਕਾਲਾ ਸੋਹਣਾ ਨਹੀਂ ਹੈ, ਤੁਹਾਡੇ ਭਰਵੱਟਿਆਂ ਦੀ ਸ਼ੇਪ ਇਹੀ ਸੋਹਣੀ ਹੈ, ਨੱਕ ਦੀ ਸ਼ੇਪ ਇਹੀ ਹੋਣੀ ਚਾਹੀਦੀ ਹੈ, ਮਤਲਬ ਹੁਣ ਦੰਦ ਇੱਦਾਂ ਹੀ ਸੋਹਣੇ ਲੱਗਦੇ ਆ, ਜੇ ਦੰਦ ਇੰਨਾ ਵੀ ਟੇਢਾ ਹੋਇਆ ਤਾਂ ਉਹ ਸੋਹਣਾ ਨਹੀਂ।
ਹੂੰ ਰਾਈਟ ਹੂੰ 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 ਇਹੀ ਸੋਹਣੀ ਹੈ, ਹੂੰ
ਸੇਮ ਵੇ ਕਿਹਨੇ ਬਣਾਏ ਸਟੈਂਡਰਡਸ, ਹੈ ਨਾ?
ਹੂੰ ਹੂੰ ਜਾਂ ਪੜ੍ਹਿਆ ਲਿ ਜਾਂ ਹਾਂ
ਸੇਮ ਵੇ ਆ ਬੱਚਿਆਂ ਦੇ ਕਿ ਕਿ ਮਤਲਬ ਇਹੀ ਅਗਰ ਬੱਚੇ ਨੂੰ ਆਉਂਦਾ ਹੋਏਗਾ ਤਾਂ ਇਹ ਇੱਕ ਇੰਨੀ ਗ੍ਰੇਡ ਦਾ ਆ, ਜੇ ਇਹ ਨਹੀਂ ਹੋਏਗਾ ਤਾਂ ਇਹ ਬੀ ਗ੍ਰੇਡ ਆ।
ਬਿਲਕੁਲ। ਹੂੰ
ਬੱਚਾ ਇੱਦਾਂ ਹੀ ਗੱਲ ਕਰਨਾ ਚਾਹੀਦਾ, ਇੰਗਲਿਸ਼ ਉਹਨੂੰ ਆਉਣੀ ਚਾਹੀਦੀ ਹੈ, ਜੇ ਉਹਨੂੰ ਇੰਗਲਿਸ਼ ਨਹੀਂ ਆਉਂਦੀ ਤਾਂ ਉਹ ਜ਼ਿੰਦਗੀ।
ਹੂੰ ਹੂੰ ਕੰਡੀਸ਼ਨਿੰਗ ਸਾਰੀ, ਹਾਂ।
ਯੈਸ, ਸੋ I feel ਕਿ ਅਸੀਂ ਵੀ ਕਿਤੇ ਨਾ ਕਿਤੇ ਜ਼ਿੰਮੇਦਾਰ ਹੈਗੇ ਹਾਂ, ਇਕੱਲੇ ਕਿਸੇ ਨੂੰ ਤਾਂ ਕੀ ਦੋਸ਼ ਦੇਣਾ,
ਹੂੰ ਬਿਲਕੁਲ।
ਹੁਣ
ਬਟ
ਹੂੰ
ਜੇ ਆਪਾਂ ਉਹਦੀ ਗੱਲ, ਮੈਂ ਆਪਣੇ ਨਾਨੀ ਜੀ ਨੂੰ ਦੇਖਦਾ, ਬੀਜੀ ਮੇਰਿਆਂ ਨੂੰ, ਉਹ ਬਹੁਤ ਭਜਨ ਬੰਦਗੀ ਤੇ ਸਬਰ ਸਿਦਕ ਵਾਲੀ ਰੂਹ ਹੈ।
ਹੂੰ ਹੂੰ
ਉਹ ਕਦੇ ਇਹ ਨਹੀਂ ਕਹਿੰਦੇ ਕਿ ਉਹ ਤੇਗਬੀਰ ਨੂੰ ਸਿਖਾ ਕੇ ਭੇਜਿਆ ਉਹਨਾਂ ਨੇ, ਉਹਨੇ ਉਹਨਾਂ ਨੇ ਪੱਕਾ ਰਟਾ ਦਿੱਤਾ ਕਿ ਤੇਰੇ ਪੀੜ ਹੋਵੇ ਤੂੰ ਕੀ ਕਹਿਣਾ ਆ, ਉਹ ਅੱਗੇ
ਹੂੰ
ਵਾਹਿਗੁਰੂ।
ਬੋਲਦਾ ਕਿ ਵਾਹਿਗੁਰੂ।
ਅੱਛਾ।
ਉਹ ਦਿਮਾਗ 'ਚ ਪਾ ਦਿੱਤਾ ਕਿ ਪੀੜ ਘਟਣੀ ਆ ਤੇ ਤੈਨੂੰ ਵਾਹਿਗੁਰੂ ਕਹਿਣ ਨਾਲ ਘਟਣੀ ਹੈ।
ਹੂੰ। ਹੂੰ।
ਹਾਂ, ਉਹ ਕਹਿ ਦਿੰਦੇ ਆ ਕਿ ਸਾਵਧਾਨੀ ਵਰਤਣੀ ਹੈ, ਬੱਚਿਆਂ ਨੂੰ ਇਹ ਦੱਸਣਾ ਕਿ ਜੇ ਇਸ ਰਾਹ ਦੇ ਉੱਤੇ ਐਦਾਂ ਦੌੜੇਗਾ ਤੇ ਡਿੱਗੇਗਾ, ਪਰ ਜੇ ਹੁਣ ਡਿੱਗ ਪਿਆ ਆ ਤੇ ਉਹਦੇ ਨਾਲ ਛਿੱਲ ਹੋ ਗਿਆ ਜਾਂ ਕੁਝ ਟੁੱਟ ਭੱਜ ਗਿਆ ਤੇ ਉਸ ਵੇਲੇ ਸਬਰ ਵੀ ਕਰਨਾ, ਨਾ ਤੁਹਾਡਾ ਦਿਲ ਦਹਿਲ ਜਵੇ ਤੇ ਨਾ ਉਹਦਾ ਹੀ ਹੋ ਜਵੇ।
ਡਿੱਗੇਗਾ। ਹੂੰ। ਹੂੰ, ਹੂੰ। ਬਿਲਕੁਲ। ਹੂੰ।
ਉਹਨੂੰ ਵੀ ਪਤਾ ਹੋਣਾ ਚਾਹੀਦਾ ਕਿ ਹੁਣ ਜੇ ਦੁੱਖ ਪੀੜ ਆਈ ਆ ਤੇ ਮੈਂ ਇਹਨੂੰ ਬਰਦਾਸ਼ਤ ਕਰਨਾ ਤੇ ਭਾਣੇ ਵਿੱਚ ਰਹਿ ਕੇ ਬਰਦਾਸ਼ਤ ਕਰਨਾ।
ਹੂੰ। ਬਿਲਕੁਲ। ਹੂੰ।
ਹਾਂ, ਉਹਦਾ ਜੋ ਡਾਕਟਰੀ ਇਲਾਜ ਕਰਨਾ ਉਹ ਅਸੀਂ ਕਰਨਾ ਹੈ, ਅਸੀਂ ਉਹਦਾ ਬੰਦੋਬਸਤ ਵੀ ਕਰਕੇ ਰੱਖਣਾ ਕਿ ਜੇ ਕਿਤੇ ਇਦਾਂ ਦੀ ਉਹ ਆਵੇ ਤੇ ਤੁਸੀਂ ਉਹਦੇ ਵਿੱਚ ਚੱਲਣਾ ਕਿਵੇਂ ਆ, ਪਰ ਉਹ ਉਹਨੂੰ ਝੱਲਣ ਦੀ ਸਮਰੱਥਾ ਤੁਹਾਡੇ ਵਿੱਚ ਹੋਣੀ ਤੇ ਚਾਹੀਦੀ ਆ ਨਾ।
ਬਿਲਕੁਲ, ਹਾਂ। ਹੂੰ। ਹੂੰ। ਬਿਲਕੁਲ ਸਹੀ ਗੱਲ ਆ।
ਉਹ ਸਮਰੱਥਾ ਪੈਦਾ ਕਰਨੀ ਬਹੁਤ ਜ਼ਰੂਰੀ ਆ।
ਹੂੰ।
ਸੱਟਾਂ ਤੇ ਜ਼ਿੰਦਗੀ 'ਚ ਵੱਜਣਗੀਆਂ, ਕਦੇ ਮਾਨਸਿਕ ਰੂਪ 'ਚ ਵੱਜਣਗੀਆਂ, ਕਦੇ ਸਰੀਰਕ ਰੂਪ 'ਚ ਵੱਜਣਗੀਆਂ, ਜ਼ਿੰਦਗੀ ਹੈ ਹੀ ਇਹਦਾ ਨਾਂ ਆ।
ਹੂੰ। ਹੂੰ। ਹੂੰ।
ਤੇ ਬੱਚਿਆਂ ਨੂੰ ਸਮਰੱਥਾ ਪੈਦਾ ਕਰੋ ਕਿ ਉਹਨੂੰ ਝੱਲ ਸਕਣ, ਉਹਨੂੰ ਢੰਗ ਦੇ ਨਾਲ ਹੱਲ ਕਰ ਸਕਣ।
ਹੂੰ। ਹੂੰ।
ਅਸੀਂ ਇਹ ਚਾਹੁੰਦੇ ਹਾਂ ਕਿ ਬੱਚਿਆਂ ਨੂੰ ਦੁੱਖ ਪੀੜ ਆਵੇ ਹੀ ਨਾ, ਤੇ ਇਹ ਹੋ ਨਹੀਂ ਸਕਦਾ।
ਹੂੰ। ਇਹ ਹੋ ਨਹੀਂ ਸਕਦਾ, ਹਾਂ।
ਇਹ ਤਾਂ ਪਾਤਸ਼ਾਹ ਨੇ ਹੁਕਮ ਕਰ ਦਿੱਤਾ ਕਿ ਦੁੱਖ ਨਹੀਂ ਦਾਰੂ ਬਣਨਾ ਹੈ, ਤੇ ਸਾਨੂੰ ਉਹ ਉਹ ਫਰਕ ਸਮਝਣਾ ਪਊਗਾ ਕਿ ਉਹ ਦੁੱਖ ਦਾਰੂ ਕਿਵੇਂ ਬਣਦਾ ਹੈ।
ਹੂੰ। ਹੂੰ।